Dinanagar ਹਲਕਾ ਇੰਚਾਰਜ ਬਲਵੀਰ ਸਿੰਘ ਜਿੱਤੇਗਾ ਭਾਈ ਜਿੱਤੇਗਾ, ਜਿੱਤੇਗਾ ਭਾਈ ਜਿੱਤੇਗਾ, ਜਿੱਤੇਗਾ ਭਾਈ ਜਿੱਤੇਗਾ,
ਜਿੰਦਾਬਾਦ। ਜਿੰਦਾਬਾਦ। ਝਾੜੂ ਵਾਲਾ ਜਿੱਤੇਗਾ। ਝਾੜੂ ਵਾਲਾ ਜਿੱਤੇਗਾ।
ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
dinanagar ਹਲਕਾ ਇੰਚਾਰਜ ਸ਼ਮਸ਼ੇਰ ਸਿੰਘ dinanagar ਹਲਕਾ ਇੰਚਾਰਜ ਸ਼ਮਸ਼ੇਰ ਸਿੰਘ
ਜਿੰਦਾਬਾਦ। ਜਿੰਦਾਬਾਦ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਬਾਊ ਸ਼ਮਸ਼ੇਰ ਸਿੰਘ ਬਾਊ ਸ਼ਮਸ਼ੇਰ ਸਿੰਘ ਭਗਵੰਤ ਮਾਨ ਸਿੰਘ ਜੀ ਭਗਵੰਤ ਮਾਨ ਸਿੰਘ ਜੀ ਆਮ ਆਦਮੀ ਪਾਰਟੀ ਜਿੱਤੇਗਾ ਜੀ ਜਿੱਤੇਗਾ,
ਜਿੰਦਾਬਾਦ। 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 ਜਿੰਦਾਬਾਦ।
ਝਾੜੂ ਵਾਲਾ ਜਿੱਤੇਗਾ, ਝਾੜੂ ਵਾਲਾ ਜਿੱਤੇਗਾ।
ਜਿੱਤੇਗਾ ਜੀ ਜਿੱਤੇਗਾ,
ਵਿਧਾਨ ਸਭਾ ਹਲਕਾ dinanagar ਦੇ ਪਿੰਡ ਮੀਲਮਾਂ ਦੇ ਵਿੱਚ ਖੜੇ ਆ, ਭੈਣੀ ਮੀਲਮਾਂ ਦੇ ਵਿੱਚ, ਜਿੱਥੇ ਇੱਕ ਪਾਸੇ ਸਾਹਮਣੀਆਂ ਗਲੀਆਂ ਦੇ ਵਿੱਚ ਭਾਜਪਾ ਉਮੀਦਵਾਰਾਂ ਵੱਲੋਂ ਜਿਹੜਾ ਵਾ ਉਹ ਚੋਣ ਪ੍ਰਚਾਰ ਕੀ ਭਖਾਇਆ ਹੋਇਆ ਵਾ, ਉੱਥੇ ਹੀ ਦੂਜੇ ਪਾਸੇ ਜੇ ਦੇਖਿਆ ਜਾਵੇ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਆਮ ਆਦਮੀ ਦੇ ਉਮੀਦਵਾਰ ਆ, ਬਲਬੀਰ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਵਾ ਭਖਾਇਆ ਹੋਇਆ ਵਾ। ਕਹਿ ਸਕਦੇ ਆ ਕਿ ਭੈਣੀ ਮੀਲਮਾਂ ਦੇ ਵਿੱਚ ਪ- ਜਿਹੜਾ ਸਿਆਸੀ ਮਾਹੌਲ ਆ ਪੂਰਾ ਭਖਿਆ ਹੋਇਆ ਵਾ। ਜਿਵੇਂ ਇੱਕ ਟੋਟਕਾ ਪੰਜਾਬੀ ਦਾ ਕਹਿੰਦੇ, ਤੇਰੀ ਦਿੱਲੀ ਤੇ ਮੇਰਾ ਆਗਰਾ, ਆਮੋ ਸਾਹਮਣੇ ਬੋਲੀ ਪਾਈ ਜਾਂਦੀ ਹੈ ਪੰਜਾਬੀ ਦੀ। ਇਸੇ ਤਰ੍ਹਾਂ ਗਲੀਆਂ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਤੇ ਭਾਜਪਾ ਵਾਲੇ ਜਿਹੜੇ ਆਹਮਣੇ ਸਾਹਮਣੇ ਨਜ਼ਰ ਆ ਰਹੇ ਨੇ। ਬਲਬੀਰ ਸਿੰਘ ਸਾਡੇ ਨਾਲ ਨੇ। ਬਲਬੀਰ ਸਿੰਘ ਜੀ, ਕਿਵੇਂ ਦਾ ਹੰਗਾਰਾ ਮਿਲ ਰਿਹਾ ਪਿੰਡਾਂ 'ਚੋਂ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਧੰਨਵਾਦ ਕਰਦੇ ਹਾਂ ਆਪਾਂ ਪਾਰਟੀ ਹਾਈ ਕਮਾਂਡ ਦਾ, ਜਿਹਨਾਂ ਸਾਨੂੰ ਟਿਕਟ ਦੇ ਕੇ ਨਵਾਜਿਆ। ਬਾਕੀ ਪਿੰਡਾਂ 'ਚ ਕੰਮ ਚੱਲ ਰਿਹਾ ਡਿਵੈਲਪਮੈਂਟ ਦੇ, ਲੋਕ ਬਹੁਤ ਖੁਸ਼ ਆ, ਲੋਕ ਪੂਰਾ ਹੰਗਾਰਾ ਦੇ ਰਹੇ ਆ। ਆਮ ਆਦਮੀ ਪਾਰਟੀ ਜ਼ਰੂਰ ਜਿਤਾਵਾਂਗੇ, ਝਾੜੂ ਨੂੰ ਵੋਟ ਪਾਵਾਂਗੇ।
ਠੀਕ ਹੈ, ਜਿਵੇਂ ਆਹ ਪਿੰਡ ਭੈਣੀ ਮੀਲਮਾਂ 'ਚ ਖੜੇ ਹੋ, ਸੈਦੋਵਾਲ ਕਲਾਂ ਵਿੱਚ ਆਉਂਦਾ ਤੁਹਾਡੇ, ਹੋਰ ਪਿੰਡ ਆਉਂਦੇ ਨੇ ਭਟੀਆ, ਦੋਵਾਲ, ਅ, ਗੁੰਝੀਆਂ, ਬੇਟ, ਇਹਨਾਂ ਪਿੰਡਾਂ 'ਚ ਕਿਵੇਂ ਕਿਵੇਂ ਦਾ ਹੰਗਾਰਾ?
ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਬਹੁਤ ਵਧੀਆ ਹੰਗਾਰਾ ਮਿਲ ਰਿਹਾ।
ਠੀਕ ਹੈ, ਜਿਵੇਂ ਉਮੀਦਵਾਰ ਜਿਹੜੇ ਬਲਾਕ ਸੰਮਤੀ ਦੇ ਨੇ, ਮੇਰਾ ਖਿਆਲ ਅਕਾਲੀ ਦਲ ਵਾਲੇ ਤੇ ਉਹਨਾਂ ਦੇ ਤੇ ਅ, ਨਾਮਜ਼ਦਗੀ ਪੱਤਰ ਰੱਦ ਹੋ ਗਏ ਨੇ। ਇੱਕ ਭਾਜਪਾ ਦਾ ਉਮੀਦਵਾਰ ਹੈਗਾ ਤੇ ਇੱਕ ਕਾਂਗਰਸ ਦਾ ਤੇ ਇੱਕ ਤੁਹਾਡੇ ਵੱਲੋਂ ਆਮ ਆਦਮੀ ਪਾਰਟੀ ਦਾ, ਇਹ ਤਿੰਨ ਉਮੀਦਵਾਰ ਨੇ ਤੇ ਕਿੰਨਵੇਂ ਨੰਬਰ ਤੇ ਆਉਣ ਦੀ ਉਮੀਦ ਹੈ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ, ਫਸਟ ਨੰਬਰ ਤੇ ਆਵਾਂਗੇ, ਫਸਟ ਨੰਬਰ
ਨਹੀਂ, ਪਹਿਲਾ ਨੰਬਰ ਉੱਪਰਲੇ ਪਾਸਿਓਂ ਕਿ ਥੱਲੇ ਪਾਸਿਓਂ?
ਉੱਪਰਲੇ ਪਾਸੇ ਜੀ।
ਅੱਛਾ, ਵਾਹ ਜੀ ਵਾਹ, ਪੂਰਾ ਭਰੋਸਾ ਜੀ ਬਲਬੀਰ ਸਿੰਘ ਨੂੰ। ਇਹਨਾਂ ਤੋਂ ਇਲਾਵਾ ਅਫਸਰ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਨੇ ਇਹ ਚੋਣ ਮੁਹਿੰਮ ਜਿਹੜੀ ਪੂਰੀ ਤਰ੍ਹਾਂ ਭਖਾਈ ਹੋਈ ਆ, ਆਮ ਆਦਮੀ ਪਾਰਟੀ ਦੇ ਨਾਲ ਪੂਰੀ ਤਰ੍ਹਾਂ ਸਰਗਰਮ ਨਜ਼ਰ ਆ ਰਹੇ ਨੇ। ਕਿਵੇਂ ਦਾ ਹੰਗਾਰਾ ਨਜ਼ਰ ਆ ਰਿਹਾ ਤੁਹਾਨੂੰ?
ਅਸੀਂ ਤੇ ਜੀ ਤੁਸੀਂ ਥੋੜਾ ਜਿਹਾ ਲੇਟ ਹੋ ਗਏ ਹੋ। ਅਸੀਂ ਸਾ- ਇੰਨੀ ਕੁ ਪਬਲਿਕ ਇਕੱਠੀ ਹੋਈ ਦੀ ਆ, ਜਿਹੜੇ ਮੇਨ ਬੰਦੇ ਨੇ ਪਿੰਡ ਦੇ, ਜਿਨ੍ਹਾਂ ਕੋਲ ਹਰ ਇੱਕ ਬੰਦੇ ਕੋਲ ਸੱਠ ਸੱਠ ਸੱਤਰ ਸੱਤਰ ਵੋਟਾਂ ਵਾਲੇ ਬੰਦੇ ਅਸੀਂ ਉੱਥੇ ਬੁਲਾਏ ਦੇ ਸੀ ਤੇ ਉਸ ਟਾਈਮ ਤੁਸੀਂ ਨਹੀਂ ਪਹੁੰਚੇ। ਲੇਕਿਨ ਹੁਣ ਵੀ ਅਸੀਂ ਜਿਹੜਾ ਮ- ਲਾਂਡਿਆ ਬੀਜੇਪੀ ਵਾਲੇ ਰਾਉਂਡ ਮਾਰ ਕੇ ਗਏ ਨਾ, ਅਸੀਂ ਕਹੀਏ ਵੀ ਅਸੀਂ ਪਿੱਛੇ ਕਿਉਂ ਰਹੀਏ, ਅਸੀਂ ਵੀ ਅੱਗੇ ਚੱਲ ਕੇ ਮਤਲਬ ਵੀ ਵੱਧ ਚੜ੍ਹ ਕੇ ਹਿੱਸਾ ਲਈਏ। ਤੇ ਅਸੀਂ ਮਤਲਬ ਵੀ ਪੂਰਾ ਸਮਰਥਨ ਅੱਸੀ ਪਰਸੈਂਟ ਵੋਟ ਜਿਹੜੀ ਆ ਝਾੜੂ ਨੂੰ ਜਾਏਗੀ। ਇਹ ਗਰੰਟੀ ਹੈ ਇਹ ਗੱਲ ਦੀ,
ਤੁਹਾਡਾ ਕਹਿਣਾ ਤੁਹਾਡਾ ਕਹਿਣਾ ਕਿ ਅੱਸੀ ਪਰਸੈਂਟ ਵੋਟ ਜਿਹੜੀ ਝਾੜੂ ਨੂੰ ਜਾਏਗੀ, ਤੇ ਉਧਰ ਭਾਜਪਾ ਵਾਲੇ ਜਿਹੜੇ ਉਹ ਦਾਅਵਾ ਕਰ ਰਹੇ ਕਿ ਪਚਾਸੀ ਪਰਸੈਂਟ ਸਾਡੀ ਆ।
ਝਾੜੂ ਨੂੰ ਜਾਏਗੀ। ਮੈਂ ਆਖਿਆ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਵੋਟ ਤੇ ਪਿੰਡੋਂ ਲੈ ਕੇ ਜਾਣੀ ਆ, ਵੋਟ ਪਿੰਡੋਂ ਲੈ ਕੇ ਜਾਣੀ ਆ।
ਹਾਂਜੀ ਹਾਂਜੀ ਹਾਂਜੀ
ਅੱਸੀ ਪਰਸੈਂਟ ਸਮਰਥਕ ਪੂਰਾ ਝਾੜੂ ਨੂੰ ਜਾਏਗਾ।
ਮਤਲਬ ਦਾਅਵਾ ਕਰਨ ਦਾ ਤੇ ਹਰੇਕ ਦਾ ਅਧਿਕਾਰ ਹੈਗਾ, ਕੋਈ ਵੀ ਕਰ ਸਕਦਾ।
ਨਹੀਂ ਨਹੀਂ, ਦਾਅਵਾ ਨਹੀਂ ਹੈ, ਰਿਐਲਿਟੀ ਹੋਏਗੀ। ਉਸ ਦਿਨ ਤੁਹਾਨੂੰ ਤੁਸੀਂ ਸਾਡੇ ਨਾਲ ਮਿਲਿਓ ਜਿਸ ਦਿਨ ਰਿਜ਼ਲਟ ਨਿਕਲਦਾ।
ਅੱਛਾ ਜੀ, ਤੇ ਕੰਮ ਗਿਣਾ ਦਿਓ ਭੈਣੀ ਮੀਲਮਾਂ 'ਚ ਪਿਛਲੇ ਚਾਰ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕਿੰਨੀ ਕੁ ਵਿਕਾਸ ਦੀ ਹਨੇਰੀ ਲਿਆਂਦੀ ਆ?
ਮੈਂ ਕਿਹਾ ਵਿਕਾਸ ਦੀ ਹਨੇਰੀ ਦੀ ਗੱਲ ਕਰਨ ਡਿਆ ਕਿ ਜਿਹੜੀਆਂ ਸੜਕਾਂ ਅ, ਪਿੰਡ ਦੀਆਂ ਲਿੰਕ ਸੜਕਾਂ ਨਾ, ਕਦੇ ਵੀਹ ਸਾਲ ਹੋ ਗਿਆ ਪਿੰਡ ਤੇ ਬਣੀ ਦੀਆਂ, ਅਸੀਂ ਜ਼ੋਰ ਭਰਿਆ, ਸਾਨੂੰ ਪਾਰਟੀ ਹਾਈ ਕਮਾਂਡ ਦੇ ਵਿੱਚੋਂ ਆਇਆ ਵੀ ਪਾਰਟੀ ਕਿੱਦਾਂ ਜਿਹੜੀ ਡਿਵੈਲਪਮੈਂਟ ਕਰ ਸਕਦੀ ਆ।
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ ਹਾਂਜੀ
ਅਸੀਂ ਉਹਨਾਂ ਨੂੰ ਇਹ ਜਵਾਬ ਦਿੱਤਾ ਵੀ ਪਹਿਲੇ ਪਿੰਡ ਦੀਆਂ ਲਿੰਕ ਸੜਕਾਂ ਮੇਨ ਰੋਡ ਤੇ ਜੋੜੋ, ਫੇਰ ਵੋਟਾਂ ਲਾਓ।
ਹਾਂਜੀ ਹਾਂਜੀ ਠੀਕ ਹੈ,
ਉਹ ਕੰਮ ਜਿਹੜਾ ਪਾਰਟੀ ਦੇ ਹਾਈ ਕਮਾਂਡ ਨੇ ਸ਼ੁਰੂ ਕਰਾਤਾ। ਇਹ ਵਿਕਾਸ ਦੀ ਇਸ ਟਾਈਮ ਹਨੇਰੀ ਚੱਲ ਰਹੀ ਹੈ ਚ- ਮੈਂ ਪਿੰਡਾਂ ਦੇ ਵਿੱਚ, ਤੇ ਇਹ ਇਹ ਮਤਲਬ ਵੀ ਅਸੀਂ ਜਿਤਾ ਕੇ ਇਹਨਾਂ ਨੂੰ ਚੇਅਰਮੈਨ ਬਣਾਉਣਾ, ਇਕੱਲਾ ਬਲਾਕ ਸੰਮਤੀ ਮੈਂਬਰ ਨਹੀਂ ਬਣਾਉਣਾ ਇਹਨਾਂ ਨੂੰ, ਇਹਨਾਂ ਨੂੰ ਅਸੀਂ ਚੇਅਰਮੈਨ ਵੀ ਬਣਾਉਣਾ।
ਠੀਕ ਹੈ ਜੀ। ਅੱਛਾ ਜੀ,
ਚੇਅਰਮੈਨ ਜਿਹੜੇ ਬਣਨਗੇ ਤੇ ਫੇਰ ਅਸੀਂ ਇਹਨਾਂ ਦੀ ਮਤਲਬ ਇਹ ਖੱਬੀ ਬਾਂਹ ਫੜਨੀ ਆ, ਸੱਜੀ ਨਹੀਂ ਫੜਨੀ।
ਬਿਲਕੁਲ ਜੀ। ਵਿਕਾਸ ਕਾਰਜ ਦੀਆਂ ਦੱਸਿਆ ਜਾ ਰਿਹਾ ਕਿ ਇਹਨਾਂ ਪਿੰਡਾਂ ਦੇ ਵਿੱਚ ਪੂਰੀ ਹਨੇਰੀ ਆਈ ਹੋਈ ਆ। ਸਾਡੇ ਨਾਲ ਪਿੰਡ ਗੁੰਝੀਆਂ ਤੋਂ ਨੇ ਵੀਰ ਜੀ। ਤੁਹਾਡਾ ਪਰਿਵਾਰ ਤੇ ਮੁੱਢ ਕਦੀਨਾਂ ਤੋਂ ਅਕਾਲੀ ਦਲ ਦੇ ਨਾਲ ਜਿਹੜਾ ਵਾ ਧਿਰ ਬਣ ਕੇ ਚੱਲਦਾ ਰਿਹਾ, ਤੇ ਇਸ ਵਾਰੀ ਕੀ ਆਮ ਆਦਮੀ ਪਾਰਟੀ ਦੇ ਕੰਮ ਜਿਹੜੇ ਜ਼ਿਆਦਾ ਪਸੰਦ ਆ ਗਏ ਨੇ? ਤੁਸੀਂ ਆਮ ਆਦਮੀ ਪਾਰਟੀ ਨਾਲ ਤੁਰ ਪਏ?
ਬਿਲਕੁਲ ਗੁਰਾਇਆ ਸਾਹਿਬ, ਜਿਹੜੀ ਆਮ ਆਦਮੀ ਪਾਰਟੀ ਆ, ਇਹ ਤੋਂ ਅਸੀਂ ਬਹੁਤ ਜ਼ਿਆਦਾ ਮਤਲਬ ਖੁਸ਼ ਹਾਂ, ਜਿਹੜੀ ਆ ਵਿਕਾਸ ਦੀ ਹਨੇਰੀ ਚੱਲ ਰਹੀ ਆ।
ਠੀਕ ਹੈ ਜੀ,
ਬਾਕੀ ਪਰਿਵਾਰਾਂ ਦੇ ਵਿੱਚ ਵਿਵਾਦ ਚੱਲਦੇ ਆ ਤੇ ਹਰ ਬੰਦੇ ਦੀ ਆਪੋ ਆਪਣੀ ਜਿਹੜੀ ਆ ਰਸਤੇ ਹੁੰਦੇ ਆ, ਉਹਨਾਂ ਦਾ ਆਪਣਾ ਰਸਤਾ, ਸਾਡਾ ਆਪਣਾ ਰਸਤਾ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜੇ ਆ ਬਲਵੀਰ ਸਿੰਘ ਨੂੰ ਜਿਤਾ ਕੇ ਭੇਜਿਆ ਜਾਵੇ। ਬੜੇ ਅਸਰ ਰਸੂਖ ਵਾਲੇ ਨੇ ਤੇ ਵਧੀਆ ਲੋਕਾਂ 'ਚ ਵਿਚਰਨ ਵਾਲੇ ਨੇ। ਤੇ ਵਿਕਾਸ ਵਾਲੀ ਗੱਲ ਗੱਲ ਕਰਦੇ ਹੋ, ਵਿਕਾਸ ਪੱਖੋਂ ਕੋਈ ਕਮੀ ਪੇਸ਼ੀ ਨਹੀਂ ਸਰਕਾਰ ਦੀ। ਪੈਨਸ਼ਨਾਂ ਜਿਹੜੀਆਂ ਉਹ ਲੋਕਾਂ ਨੂੰ ਟਾਈਮ ਸਿਰ ਮਿਲ ਰਹੀਆਂ ਤੇ ਦਾਣੇ ਫੱਕੇ ਦਾ ਜੋ ਪੈਸਾ ਲੋਕਾਂ ਨੂੰ ਟਾਈਮ ਸਿਰ ਮਿਲ ਰਿਹਾ। ਕਿਸੇ ਤਰ੍ਹਾਂ ਦੀ ਵੀ ਕੋਈ ਸਰਕਾਰ 'ਚ ਕਮੀ ਪੇਸ਼ੀ ਨਹੀਂ। ਬਿਜਲੀ ਦੇ ਬਿੱਲ ਜਿਹੜੇ ਆ ਸੌ ਸੌ ਪਰਸੈਂਟ ਲੋਕਾਂ ਦੇ ਮਾਫ ਨੇ, ਭਾਵੇਂ ਕਿਸੇ ਨੇ ਏਸੀ ਲਾਇਆ, ਭਾਵੇਂ ਕਿਸੇ ਨੇ ਇੰਡਕਸ਼ਨ ਲਾਇਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਆਮ ਆਦਮੀ ਨੂੰ ਉੱਪਰ ਤੱਕ ਜਿੱਦਾਂ ਕਾਮਯਾਬ ਕੀਤਾ ਤਾਂ ਹੇਠਾਂ ਤੱਕ ਕਰੋ, ਜੋ ਸਾਡੀ ਥੱਲੇ ਤੱਕ ਅਸੀਂ ਮਜ਼ਬੂਤ ਹੋ ਸਕੀਏ।
ਠੀਕ ਹੈ। ਕੀ ਲੱਗ ਰਿਹਾ ਕਿ ਜਿਹੜਾ ਇਹ ਇਲੈਕਸ਼ਨ ਹੈਗਾ ਵਾ, ਇਹ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਇਹਨੂੰ ਮੰਨਿਆ ਜਾ ਸਕਦਾ?
ਦੇਖੋ ਜੀ, ਉਦੋਂ ਗਤੀਵਿਧੀਆਂ ਕੁਝ ਹੋਰ ਹੁੰਦੀਆਂ, ਹੁਣ ਹੋਰ ਹੁੰਦੀਆਂ, ਪਰ ਅੱਜ ਵੀ ਲੋਕ ਜਿਹੜੀ ਆਮ ਆ- ਆਦਮੀ ਪਾਰਟੀ ਤੋਂ ਪ੍ਰਭਾਵਿਤ ਨੇ। ਉਦੋਂ ਸਤਾਈ 'ਚ ਵੀ ਦੁਬਾਰਾ ਰਿਪੀਟ ਕਰਨਗੇ ਸਰਕਾਰ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸਰਕਾਰ ਜਿਹੜੀ ਆ ਬਹੁਤ ਜ਼ਿਆਦਾ ਵਿਕਾਸ ਦੇ ਕੰਮ ਕਰਨ ਰਹੀ ਆ। ਫਿਰ ਇਹ ਪਰਚਿਆਂ ਦਾ ਕੋਈ ਦੇਖੋ ਜੀ, ਜਿਹੜੇ ਝੂਠੇ ਪਰਚੇ ਅਕਾਲੀਆਂ ਕਾਂਗਰਸ ਵੇਲੇ ਹੁੰਦੇ ਸੀ, ਇਹ ਸਰਕਾਰ ਨੇ ਅਜੇ ਤੱਕ ਕੋਈ ਇਦਾਂ ਦੀ ਗੱਲ ਨਹੀਂ ਕੀਤੀ। ਸਾਰਿਆਂ ਦੀ ਸਾਂਝੀ ਸਰਕਾਰ ਆ ਜਿਹਨੂੰ ਕਹਿ ਸਕਦੇ ਆ।
ਠੀਕ ਹੈ ਜੀ।
ਤੇ ਅਸੀਂ ਚਾਹੁੰਦੇ ਹਾਂ ਦੁਬਾਰਾ ਇਹਨੂੰ।
ਜਿਵੇਂ ਜਿਵੇਂ ਅਕਾਲੀ ਦਲ ਦਾ ਇੱਥੇ ਉਮੀਦਵਾਰ ਸੀ ਆਪਣਾ ਤੁੰਗ ਪਿੰਡ ਦੇ ਨਾਲ ਸੰਬੰਧਿਤ, ਉਹਦੇ ਕਾਗਜ਼ ਰੱਦ ਹੋ ਗਏ ਆ।
ਹਾਂਜੀ,
ਕੀ ਲੱਗਦਾ ਕਿ ਜਿਹੜੀ ਅਕਾਲੀ ਦਲ ਦੀ ਵੋਟ ਹੈਗੀ ਆ, ਉਹ ਕਿਹੜੇ ਉਮੀਦਵਾਰ ਦੇ ਹੱਕ 'ਚ ਭੁਗਤ ਸਕਦੀ ਹੁਣ?
ਦੇਖੋ ਜੀ, ਇਹ ਤੇ ਉਹਨਾਂ ਦੀ ਉਹਨਾਂ ਦੀ ਉਹਨਾਂ ਦਾ ਫੈਸਲਾ ਉਹ ਕੀ ਕਰਦੇ ਆ, ਪਰ ਅਸੀਂ ਅਸੀਂ ਦੇਖਦੇ ਆ ਵੀ ਜਿਹੜੇ ਜੇ ਸਾਡੇ ਬਾਊ ਜੀ ਹੋਣਾ ਜੇ ਹਲ ਹਲਕਾ ਇੰਚਾਰਜ ਨੇ ਕਾਗਜ਼ ਕਟਾਏ ਹੁੰਦੇ, ਉਹਨਾਂ ਸਾਰਿਆਂ ਦੇ ਕਟਾਉਂਦੇ ਆ, ਬਲਵੀਰ ਸਿੰਘ ਨੂੰ ਬਣਾਉਂਦੇ।
ਹਾਂਜੀ ਹਾਂਜੀ ਹੂੰ
ਉਹਨਾਂ ਦੇ ਇਹਦੇ ਵਿੱਚ ਕੋਈ ਫਾਲਟ ਨਹੀਂ, ਕਾਗਜ਼ ਆਪ ਉਹਨਾਂ ਗਲਤ ਭਰ ਲਏ ਵੀ ਅਸੀਂ ਕੀ ਚੌਥੇ ਦੇ ਪੰਜਵੇਂ ਨੰਬਰ ਤੇ ਆਉਣਾ, ਇਸ ਕਰਕੇ ਕਾਗਜ਼ ਆਪਣੇ ਗਲਤ ਭਰ ਲਈਏ।
ਤੇ ਸਾਡੀ ਜਿਹੜੀ ਆਈ ਤਾੜੀ ਬਹਾਲ ਰਵੇ, ਬਸ ਇਹ ਗੱਲ ਹੈ।
ਠੀਕ ਹੈ। ਅੱਛਾ, ਲਾਸਟ ਸਵਾਲ ਆ ਤੁਹਾਨੂੰ ਇੱਕ, ਵਧੀਆ ਬੁਲਾਰੇ ਤੁਸੀਂ ਲੱਗਦੇ ਹੋ, ਕਿ ਜਿਵੇਂ ਤੁਸੀਂ ਦੱਸਿਆ ਕਿ ਇਹਨਾਂ ਪਿੰਡਾਂ 'ਚ ਵਿਕਾਸ ਕਾਰਜ ਦੀਆਂ ਜਿਹੜੀਆਂ ਨੇਰੀਆਂ ਆ ਗਈਆਂ ਨੇ, ਤੇ ਜੇ ਪੁਰਾਣੇ ਸ਼ਾਲੇ ਤੋਂ ਪੰਡੋਰੀ ਰੋਡ ਦੀ ਗੱਲ ਕੀਤੀ ਜਾਵੇ ਤੇ ਸਿਆਣੇ ਕਹਿੰਦੇ ਦਹੀਂ ਖਾ ਕੇ ਚੱਲ ਜਾਈਏ ਤੇ ਟੋਇਆਂ 'ਚ ਵੱਜ ਵੱਜ ਕੇ ਤੇ ਮੱਖਣ ਬਣ ਜਾਂਦਾ, ਉਹ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਦੇਖੋ ਜੀ, ਉਹ ਪਹਿਲੀਆਂ ਸਰਕਾਰਾਂ ਵੇਲੇ ਵੀ ਉਧਰ ਕ੍ਰੈਸ਼ਰਾਂ ਦਾ ਕੰਮ ਆ, ਹੈਵੀ ਗੱਡੀਆਂ ਜਾਂਦੀਆਂ ਨੇ।
ਹਾਂਜੀ।
ਅੱਜ ਵੀ ਉਹ ਜਿਹੜੀ ਸੜਕ ਬਿਲਕੁਲ ਟੁੱਟੀ ਆ, ਪਹਿਲਾਂ ਵੀ ਟੁੱਟੀ ਸੀ, ਪਰ ਹੁਣ ਹਲਕਾ ਇੰਚਾਰਜ ਜਿਹੜੇ ਆ ਉਹਨੂੰ ਉੱਤੇ ਉਹਨਾਂ ਫੋਕਸ ਆ ਪੂਰਾ, ਉਹ ਜਲਦੀ ਤੋਂ ਜਲਦੀ ਉਹ ਸੜਕ ਵੱਲ ਧਿਆਨ ਆ। ਆ ਦਸ ਵੀਹ ਦਿਨ ਦੇ ਵਿੱਚ ਉਹ ਸੜਕ ਦਾ ਕੰਮ ਸ਼ੁਰੂ ਹੋ ਚੱਲਿਆ।
ਲੋ ਜੀ, ਬਲਬੀਰ ਸਿੰਘ ਬੀਰਾ ਦੇ ਹੱਕ ਦੇ ਵਿੱਚ ਬੰਦੇ ਪੂਰੇ ਜਿਹੜੇ ਜਜ਼ਬਾਤੀ ਨੇ, ਪੂਰੇ ਉਤਸ਼ਾਹ ਨਾਲ ਅ, ਜਿਹੜੇ ਨੇ ਕੰਮ ਕਰ ਰਹੇ ਨੇ। ਸਾਡੇ ਨਾਲ ਹੋਰ ਭਾਈ ਸਾਹਿਬ ਨੇ। ਕੀ ਨਾਂ ਤੁਹਾਡਾ ਭਾਈ ਸਾਹਿਬ?
ਬਲਵੀਰ ਚੰਦ ਜੀ।
ਇਹਨਾਂ ਇਲੈਕਸ਼ਨਾਂ ਨੂੰ ਕਿਵੇਂ ਦੇਖਦੇ ਹੋ? ਪੂਰੇ ਆਲ ਓਵਰ dinanagar ਹਲਕੇ ਦੇ ਵਿੱਚ ਜਾਂ ਇਸ ਜ਼ੋਨ 'ਚ ਕਿੱਦਾਂ ਦੇ ਮੁਕਾਬਲੇ ਲੱਗ ਰਹੇ ਨੇ?
ਮੈਂ ਕਹਿੰਦਾ ਜੀ, ਇੰਨੇ ਕੁ ਵਧੀਆ ਕੰਮ ਚੱਲ ਰਹੇ ਨੇ, ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਸ਼ਿਕਾਇਤ ਨਹੀਂ ਆਉਂਦੀ।
ਠੀਕ ਹੈ ਜੀ।
ਬਾਊ ਸ਼ਮਸ਼ੇਰ ਜੀ, ਭਗਵੰਤ ਮਾਨ ਜੀ, ਇੰਨੇ ਕੁ ਵਧੀਆ ਲੋਕਾਂ ਦੇ ਕੰਮ ਚੱਲ ਰਹੇ ਤੇ ਉੱਭਰ ਕੇ ਇਹ ਜਨਤਾ ਜਿਹੜੀ ਉੱਭਰ ਕੇ ਝਾੜੂ ਵੱਲ ਨੂੰ ਹੀ ਧਿਆਨ ਰੱਖਦੀ ਹੈ, ਕਿਸੇ ਵੱਲ ਧਿਆਨ ਨਹੀਂ ਰੱਖਦੀ।
ਠੀਕ ਹੈ ਜੀ। ਅੱਛਾ, ਇੱਕ ਮੈਨੂੰ ਜਵਾਬ ਦੇ ਦਿਓ ਕਿ ਜਿਵੇਂ ਤੁਸੀਂ ਬਾਊ ਸ਼ਮਸ਼ੇਰ ਜੀ ਦੀਆਂ ਸਿਫਤਾਂ ਸਾਰੇ ਗਾ ਰਹੇ ਹੋ, ਕਿਉਂ ਜੋ ਜਿਹੜਾ ਬੰਦਾ ਕੰਮ ਕਰਦਾ ਉਹਦੀਆਂ ਸਿਫਤਾਂ ਕਰਨੀਆਂ ਵੀ ਚਾਹੀਦੀਆਂ, ਪਰ ਦੂਜੇ ਪਾਸੇ ਜਿਹੜਾ ਅਸ਼ੋਕ ਚੌਧਰੀ ਐਮਐਲਏ ਦੇ ਘਰ ਵਾਲੇ ਨੇ, ਪਤੀ ਦੇਵ ਨੇ, ਉਹ ਅਰਦਾਸਾਂ ਕਰਦੇ ਨੇ, ਅ, ਅ, ਹਰ ਵਾਰੀ ਮਾਈਕ ਦੇ ਸਾਹਮਣੇ ਵੀ ਕਰਦੇ ਆ ਕਿ ਪਰਮਾਤਮਾ ਕਰੇ, ਅਕਾਲ ਪੁਰਖ ਕਰੇ ਕਿ ਅਗਲੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਟਿਕਟ ਆ ਸ਼ਮਸ਼ੇਰ ਸਿੰਘ ਨਾਲ ਹੀ ਮੇਰਾ ਮੁਕਾਬਲਾ ਹੋਵੇ, ਹੋਰ ਕੋਈ ਉਮੀਦਵਾਰ ਨਾ ਆਵੇ।
ਹਾਂਜੀ ਜੀ, ਬਿਲਕੁਲ ਬਿਲਕੁਲ।
ਉਹਦਾ ਕੀ ਮਤਲਬ ਬਣਦਾ?
ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ। ਹਾਂਜੀ
ਜੇ ਉਹ ਕਹਿ ਰਹੇ ਨਾ ਇੱਕ ਇਸ ਪੱਖ ਚੋਂ, ਤੇ ਸ਼ਮਸ਼ੇਰ ਜੀ ਚੱਕ ਕੇ ਦੱਸ ਦੇਣਗੇ ਵੀ ਕਿਸ ਤਰ੍ਹਾਂ ਚੋਣ ਲੜੀ ਦੀ ਹੈ, ਕਿਉਂ ਅਸੀਂ ਪਬਲਿਕ ਉਹਦੇ ਨਾਲ ਹੈ, ਅਸੀਂ ਪਬਲਿਕ ਉਹਦੇ ਨਾਲ ਹੈ, ਦੱਸ ਦਿਆਂਗੇ, ਜਵਾਬ ਦੇ ਦਿਆਂਗੇ ਇਸ ਗੱਲ ਦਾ ਵੀ ਵਾਕਈ ਸ਼ਮਸ਼ੇਰ ਜਿੱਤੂ ਕਿ ਜੇ ਹੋਰ ਕੋਈ ਨਹੀਂ ਜਿੱਤੂ।
ਹਾਂਜੀ। ਅੱਛਾ ਜੀ। ਇਹਦਾ ਮਤਲਬ ਠੀਕ ਹੈ ਜੀ। ਲੋ ਜੀ, ਦੋ ਹਜ਼ਾਰ ਸਤਾਈ ਦੀ ਵੀ ਭਵਿੱਖਬਾਣੀ ਜਿਹੜੀ ਆ ਮੀਲਮਾ ਵਾਸੀਆਂ ਨੇ ਕਰ ਦਿੱਤੀ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਵਾ ਜੇਕਰ ਮੁਕਾਬਲਾ ਸ਼ਮਸ਼ੇਰ ਸਿੰਘ ਦੇ ਨਾਲ ਹੁੰਦਾ ਵਾ ਐਮਐਲਏ ਅਰੁਣਾ ਚੌਧਰੀ ਦਾ, ਜਿਵੇਂ ਉਹ ਅਸ਼ੋਕ ਚੌਧਰੀ ਵੱਲੋਂ ਜਿਹੜਾ ਵਾ ਕਈ ਤਰ੍ਹਾਂ ਦੀਆਂ ਉਮੀਦਾਂ ਜਤਾਈਆਂ ਜਾਂਦੀਆਂ ਨੇ, ਅਰਦਾਸਾਂ ਕੀਤੀਆਂ ਜਾਂਦੀਆਂ ਨੇ, ਸੋਸ਼ਲ ਮੀਡੀਆ ਦੇ ਉੱਪਰ ਵੀ ਕਈ ਵੀਡੀਓ ਵਾਇਰਲ ਹੋਈਆਂ ਸਨ ਪਿਛਲੇ ਇੱਕ ਦੋ ਸਾਲ ਪਹਿਲਾਂ ਕਿ ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਨੇ ਕਿ ਸ਼ਮਸ਼ੇਰ ਸਿੰਘ ਨੂੰ ਹੀ ਜੇ ਟਿਕਟ ਮਿਲਦੀ ਆ ਤੇ ਫਿਰ ਪਤਾ ਲੱਗ ਜਾਏਗਾ ਕੌਣ ਕਿੰਨੇ ਪਾਣੀ 'ਚ ਆ। ਪਰ ਇੱਥੇ ਮੀਲਮਾ ਵਾਸੀਆਂ ਦਾ ਕਹਿਣਾ ਕਿ ਉਹ ਪੂਰਾ ਮੁਕਾਬਲਾ ਦੇਣ ਦੇ ਜਿਹੜੇ ਕਾਬਲ ਨੇ, ਸਮਾਂ ਜਿਹੜਾ ਵਾ ਉਹ ਤੈਅ ਕਰੇਗਾ ਕਿ ਇਹ ਨਤੀਜੇ ਕਿੱਦਾਂ ਦੇ ਹੁੰਦੇ ਨੇ। ਕੁੱਲ ਮਿਲਾ ਕੇ ਜੇਕਰ ਦੇਖਿਆ ਜਾਏ ਕਿ ਆਮ ਆਦਮੀ ਦੇ ਪਾਰਟੀ ਦੇ ਉਮੀਦਵਾਰ ਨੇ ਜੋ ਬਲਬੀਰ ਸਿੰਘ ਬੀਰਾ ਜੀ, ਉਹਨਾਂ ਨੂੰ ਇਹਨਾਂ ਪਿੰਡਾਂ ਦੇ ਵਿੱਚੋਂ ਭਰਵਾਂ ਸਮਰਥਨ ਜਿਹੜਾ ਉਹ ਦੇਣ ਦਾ ਪਿੰਡ ਵਾਸੀਆਂ ਵੱਲੋਂ ਜਿਹੜਾ ਵੱਡਾ ਦਾਅਵਾ ਕੀਤਾ ਜਾ ਰਿਹਾ।